ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਸਪੈਸ਼ਲ ਰਿਪੋਰਟ। ਸਰਕਾਰ ਵੱਲੋਂ ਡੀਸੀ ਦਫ਼ਤਰਾਂ ਦੇ ਕਰਮਚਾਰੀਆਂ ਦੀਆਂ ਮੰਗਾਂ ਦੀ ਪੂਰਤੀ ਨਾ ਕੀਤੇ ਜਾਣ ਤੇ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ ਦੀ ਸੂਬਾ ਬਾਡੀ ਵੱਲੋਂ ਲਏ ਗਏ ਫੈਸਲੇ ਅਨੁਸਾਰ ਅੱਜ ਡੀਸੀ ਦਫ਼ਤਰ ਦੇ ਮੇਨ ਗੇਟ ਅੱਗੇ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ ਤੇ ਕਿਹਾ ਗਿਆ ਕਿ ਜੇ ਸਰਕਾਰ ਨੇ ਮੰਗਾਂ ਨਾ ਮੰਨਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ।
ਹਾਂਜੀ, ਅੱਜ ਤੁਸੀਂ ਡੀ ਸੀ ਦਫ਼ਤਰ ਮੂਹਰੇ ਸਟ੍ਰਾਈਕ ਗੇਟ ਰੈਲੀ ਕੀਤੀ ਹੈ, ਕੀ ਕਾਰਨ ਹੈ?
ਸਾਡੀਆਂ ਮੰਗਾਂ ਨੇ ਜੀ ਕੁਝ ਲੰਬੇ ਸਮੇਂ ਤੋਂ ਜਿਹੜੀਆਂ ਪੈਂਡਿੰਗ ਨੇ, ਜਿਹੜੀ ਪੰਜਾਬ ਸਰਕਾਰ ਅੱਖੋਂ ਪਰੋਖੇ ਕਰ ਰਹੀ ਹੈ। ਸਾਡੀਆਂ ਕਈ ਵਾਰੀ ਮੀਟਿੰਗ ਹੋ ਚੁੱਕੀ ਆ, ਮੀਟਿੰਗ ਮਤਲਬ ਮੀਟਿੰਗ ਦਾ ਟਾਈਮ ਮਿਲ ਚੁੱਕਿਆ, ਪਰ ਸਾਡੀ ਮੀਟਿੰਗ ਦੇਣ ਤੋਂ ਇਨਕਾਰੀ ਹੋ ਜਾਂਦੇ ਨੇ। ਤੇ ਇਸ ਕਰਕੇ ਹੁਣ ਅਸੀਂ ਫਾਈਨਲੀ ਉਹ ਇਸ ਵਾਰੀ ਫੇਰ ਦੁਬਾਰਾ ਇੱਕ ਆਪਣੇ ਧਰਨਿਆਂ ਦਾ ਜਿਹੜਾ ਰੁੱਖ ਆ ਉਹ ਅਪਣਾਇਆ। ਅਸੀਂ ਆ ਹੁਣ ਅੱਜ ਤੋਂ ਜਿਹੜੇ ਨੇ ਗੇਟ ਰੈਲੀਆਂ ਸ਼ੁਰੂ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਅਗਲੇ ਹਫਤੇ ਤੋਂ ਧਰਨੇ ਪ੍ਰਦਰਸ਼ਨ, ਅੰਦਰ ਦਫ਼ਤਰ ਦੇ ਵਿੱਚ ਧਰਨੇ ਲਾਵਾਂਗੇ ਤੇ ਉਸ ਤੋਂ ਬਾਅਦ ਪੂਰੀ ਮੁਕੰਮਲ ਸਟ੍ਰਾਈਕ ਕਰਾਂਗੇ ਜੇ ਸਾਡੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ, ਸਾਨੂੰ ਮੀਟਿੰਗ ਨਹੀਂ ਮਿਲਦੀ ਜੇਕਰ।
ਤੇ ਜੇ ਧਰਨੇ ਪ੍ਰਦਰਸ਼ਨ ਦਾ ਕੋਈ ਕਲਮ ਛੋੜ ਹੜਤਾਲ ਵੀ ਹੋਗੀ ਜਾਂ?
ਕਲਮ ਛੋੜ ਹੜਤਾਲ ਅਗਲੇ ਹਫਤੇ ਤੋਂ ਸ਼ੁਰੂ ਹੋਊਗੀ ਜੀ, ਬਿਲਕੁਲ। ਹਾਂਜੀ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਹਾਂਜੀ, ਹਾਂਜੀ, ਕਰ ਦਿਓ ਜੀ ਫਿਰ।
ਆਪਣਾ ਨਾਂ ਲੈ ਕੇ ਟਾਲ ਮਟੋਲ ਕੀਤਾ ਜਾ ਰਿਹਾ। ਇਸ ਸੰਬੰਧੀ ਅੱਜ ਜਿਹੜੀ ਗੇਟ ਰੈਲੀ ਰੱਖੀ ਗਈ ਹੈ 23 ਤਰੀਕ ਦੀ। ਇਸ ਤੋਂ ਬਾਅਦ 27 ਤਰੀਕ ਤੋਂ ਲੈ ਕੇ 30 ਤਰੀਕ ਤੱਕ ਜਿਹੜੀ ਆਪਣੇ 12 ਵਜੇ ਤੋਂ ਲੈ ਕੇ 1:30 ਵਜੇ ਤੱਕ ਦਾ ਜਿਹੜਾ ਸੰਕੇਤਕ ਧਰਨੇ ਆ। ਉਹ ਤੋਂ ਜੇ ਸਰਕਾਰ ਵੱਲੋਂ ਫੇਰ ਵੀ ਨਹੀਂ ਆਪਣੀਆਂ ਇਹਨਾਂ ਮੰਗਾਂ ਸੰਬੰਧੀ ਜਾਂ ਆਪਾਂ ਨੂੰ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਜਾਂਦਾ, ਉਸ ਤੋਂ ਬਾਅਦ ਮੀਟਿੰਗ ਵਾਰ-ਵਾਰ ਮੀਟਿੰਗਾਂ ਤੋਂ ਭੱਜ ਰਹੀ ਹੈ। ਪਹਿਲਾਂ ਉਹਨਾਂ ਨੇ ਜਿਹੜੀ ਆਪਾਂ ਨੂੰ ਮੀਟਿੰਗ ਦਿੱਤੀ ਸੀ 22, 20 ਤੋਂ ਪਹਿਲਾਂ, 22 ਤੋਂ ਪਹਿਲਾਂ ਦੀ, ਹੁਣ 22 ਨੂੰ ਦਿੱਤੀ ਸੀ, 22 ਤੋਂ ਫੇਰ ਇਹਨਾਂ ਨੇ ਅੱਗੇ 12 ਸਤੰਬਰ ਤੇ ਕਰ ਦਿੱਤੀ ਹੈ। ਅਸੀਂ ਆਪਾਂ ਨੂੰ ਮੰਗਾਂ ਦਾ ਪਤਾ ਹੀ ਹੈ ਸਾਰਿਆਂ ਨੂੰ ਕਿ ਇਹਦੇ ਵਿੱਚ ਜਿਹੜੀਆਂ ਆਪਣੇ ਪੇ ਐਕਟ ਨੇ, ਜਿਹੜੀਆਂ ਪ੍ਰਮੋਸ਼ਨਾਂ ਦਾ ਕੋਟਾ ਡਿਵੈਲਪਮੈਂਟ ਕਰਾਉਣ ਦਾ, ਤੇ ਜਿਹੜੇ ਆਪਣੇ ਨਵੇਂ ਕਲਰਕ ਆਏ ਨੇ, ਜਿਨ੍ਹਾਂ ਨੂੰ ਸੱਤਵੇਂ ਪੇ ਕਮਿਸ਼ਨ ਤੇ ਰੱਖਿਆ ਗਿਆ, ਜਿਹਨਾਂ 1730 ਦਾ ਲੈਟਰ ਆ, ਉਹ ਰੱਦ ਕਰਾਉਣਾ ਹੈ, ਇਹਨਾਂ ਨੂੰ ਕਰਮਚਾਰੀ ਨੂੰ ਕਿਵੇਂ ਪੇ।